ਹਰਿਆਣਾ ਦੇ ਰੋਹਤਕ PGI 'ਚ ਦਾਖਲ ਕਿਸਾਨ ਪ੍ਰਿਤਪਾਲ ਸਿੰਘ ਨੂੰ ਚੰਡੀਗੜ੍ਹ PGI shift ਕਰ ਦਿੱਤਾ ਗਿਆ। ਦੇਰ ਰਾਤ ਪ੍ਰਿਤਪਾਲ ਸਿੰਘ ਨੂੰ ਚੰਡੀਗੜ੍ਹ ਲਿਆਂਦਾ ਗਿਆ ਸੀ ਤੇ PGI shift ਕੀਤਾ, ਜਿਸ ਤੋਂ ਬਾਅਦ PGI ਦੇ ਵਿੱਚ ਕਿਸਾਨ ਪ੍ਰਿਤਪਾਲ ਸਿੰਘ ਦਾ ਇਲਾਜ ਚੱਲ ਰਿਹਾ ਹੈ। ਦੱਸਦੀ ਕਿ ਪ੍ਰਿਤਪਾਲ ਸਿੰਘ ਨੂੰ ਵਾਪਸ ਪੰਜਾਬ ਦੇ ਵਿੱਚ ਆਇਆ ਵੇਖ ਕੇ, ਚੰਡੀਗੜ੍ਹ ਆਇਆ ਵੇਖ ਕੇ ਪਰਿਵਾਰਕ ਮੈਂਬਰਾਂ ਨੂੰ ਥੋੜਾ ਹੌਸਲਾ ਹੋਇਆ, ਜਿੱਥੇ ਪ੍ਰਿਤਪਾਲ ਸਿੰਘ ਕਾਫੀ ਜ਼ਖਮੀ ਸੀਗਾ ਤੇ ਉਹ ਹਰਿਆਣਾ ਦੇ ਵਿੱਚ ਸੀ, ਜਿਸ ਦੇ ਕਾਰਨ ਪਰਿਵਾਰ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਸੀ, ਪਰੇਸ਼ਾਨ ਸੀ ਪਰਿਵਾਰ। ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਲਗਾਤਾਰ ਗੁਹਾਰ ਲਗਾਈ ਜਾ ਰਹੀ ਸੀ ਕਿ ਪ੍ਰਿਤਪਾਲ ਸਿੰਘ ਨੂੰ ਵਾਪਸ ਚੰਡੀਗੜ੍ਹ ਸ਼ਿਫਟ ਕੀਤਾ ਜਾਵੇ, ਪੰਜਾਬ ਲਿਆਂਦਾ ਜਾਵੇ। ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਹਰਿਆਣਾ ਚੀਫ ਸੈਕਟਰੀ ਨੂੰ ਇੱਕ ਚਿੱਠੀ ਲਿਖੀ ਜਾਂਦੀ ਹੈ ਤੇ ਉਹਨਾਂ ਨੂੰ ਵਾਪਸ ਪੰਜਾਬ ਸ਼ਿਫਟ ਕਰਨ ਦੀ ਮੰਗ ਕੀਤੀ ਜਾਂਦੀ ਹੈ। ਜਿਸ ਤੋਂ ਬਾਅਦ ਉਹਨਾਂ ਨੂੰ ਚੰਡੀਗੜ੍ਹ PGI shift ਕਰ ਦਿੱਤਾ ਗਿਆ। ਦੱਸਦੀ ਕਿ ਕਿਸਾਨ ਪ੍ਰਿਤਪਾਲ ਸਿੰਘ 21 ਫਰਵਰੀ ਨੂੰ ਲਾਪਤਾ ਹੋਏ ਸੀ। 21 ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਸੀ, 11 ਵਜੇ ਦਾ ਸਮਾਂ ਸੀਗਾ ਤੇ ਉਸ ਦੌਰਾਨ ਕਿਸਾਨ ਪ੍ਰਿਤਪਾਲ ਸਿੰਘ ਲਾਪਤਾ ਹੋ ਜਾਂਦੇ ਨੇ, ਜਿਸ ਤੋਂ ਬਾਅਦ ਇਲਜ਼ਾਮ ਲੱਗ ਰਹੇ ਸੀ ਕਿ ਹਰਿਆਣਾ ਪੁਲਿਸ ਨੇ ਉਹਨਾਂ ਨੂੰ ਕਿਡਨੈਪ ਕਰ ਲਿਆ। ਅਜਿਹੇ ਇਲਜ਼ਾਮ ਉਹਨਾਂ ਦੇ ਉੱਪਰ ਲੱਗਣ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਕਿਸਾਨ ਪ੍ਰਿਤਪਾਲ ਸਿੰਘ ਕਿਡਨੈਪ ਨਹੀਂ ਹੋਏ, ਉਹਨਾਂ ਨੂੰ ਰੋਹਤਕ PGI ਦੇ ਵਿੱਚ ਦਾਖਲ ਕੀਤਾ ਗਿਆ। ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਕਾਫੀ ਪਰੇਸ਼ਾਨ ਸੀਗੇ। ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਤਾਰ ਗੁਹਾਰ ਲਗਾਈ ਜਾ ਰਹੀ ਸੀ ਕਿ ਉਹਨਾਂ ਨੂੰ ਵਾਪਸ ਪੰਜਾਬ ਸ਼ਿਫਟ ਕਰਵਾਇਆ ਜਾਵੇ, ਕਿਸੇ ਵੀ ਤਰੀਕੇ ਉਹਨਾਂ ਨੂੰ ਹਰਿਆਣਾ ਤੋਂ ਪੰਜਾਬ ਵਾਪਸ ਲਿਆਂਦਾ ਜਾਵੇ। ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਚਿੱਠੀ ਲਿਖੀ ਜਾਂਦੀ ਹੈ ਹਰਿਆਣਾ ਦੇ ਚੀਫ ਸੈਕਟਰੀ ਨੂੰ, ਜਿਸ ਦੇ ਵਿੱਚ ਮੰਗ ਰੱਖੀ ਜਾਂਦੀ ਹੈ ਕਿ ਉਹਨਾਂ ਨੂੰ ਵਾਪਸ ਪੰਜਾਬ ਸ਼ਿਫਟ ਕਰ ਦਿੱਤਾ ਜਾਵੇ ਕਿਸਾਨ ਪ੍ਰਿਤਪਾਲ ਸਿੰਘ ਨੂੰ, ਤੇ ਇਸ ਦੇ ਨਾਲ ਹੀ ਹੋਰ ਵੀ ਜੇਕਰ ਕੋਈ ਧਰਨਾਕਾਰੀ ਕਿਸਾਨ ਹਰਿਆਣਾ ਦੇ ਵਿੱਚ ਕਿਸੇ ਵੀ ਹਸਪਤਾਲ ਦੇ ਵਿੱਚ ਦਾਖਲ ਹੈ ਤੇ ਉਸ ਨੂੰ ਪੰਜਾਬ ਦੇ ਵਿੱਚ ਵਾਪਸ ਭੇਜ ਦਿੱਤਾ ਜਾਵੇ, ਪੰਜਾਬ ਸਰਕਾਰ ਦੇ ਸਪੁਰਦ ਉਹਨਾਂ ਨੂੰ ਕਰ ਦਿੱਤਾ ਜਾਵੇ। ਜਿਸ ਤੋਂ ਬਾਅਦ ਚਿੱਠੀ ਮਿਲਦਿਆਂ ਹੀ ਹਰਿਆਣਾ ਰੋਹਤਕ PGI ਤੋਂ ਉਹਨਾਂ ਨੂੰ ਚੰਡੀਗੜ੍ਹ PGI shift ਕਰ ਦਿੱਤਾ ਗਿਆ। ਇੱਥੇ ਦੱਸਦੀ ਕਿ ਕਿਸਾਨ ਪ੍ਰਿਤਪਾਲ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਜਾ ਰਿਹਾ ਹੈ ਕਿ ਕਿਸਾਨ ਪ੍ਰਿਤਪਾਲ ਸਿੰਘ ਦੇ ਜਬਾੜੇ ਦੇ ਉੱਪਰ ਸੱਟ ਲੱਗੀ ਹੈ, ਸਿਰ ਤੇ ਟਾਂਕੇ ਲੱਗੇ ਹੋਏ ਨੇ, ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਉਹਨਾਂ ਦੀ ਇੱਕ ਲੱਤ ਫ੍ਰੈਕਚਰ ਹੋਈ ਹੈ, ਜਿੱਥੇ ਉਹਨਾਂ ਦਾ ਹੁਣ ਇਲਾਜ ਚੰਡੀਗੜ੍ਹ PGI ਦੇ ਵਿੱਚ ਚੱਲ ਰਿਹਾ ਹੈ। ਦੱਸਦੀ ਕਿ ਬੀਤੇ ਦਿਨਾਂ ਦੇ ਵਿੱਚ ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਹਰਿਆਣਾ ਪੁਲਿਸ ਨੇ ਉਹਨਾਂ ਨੂੰ ਕਿਡਨੈਪ ਕੀਤਾ ਹੈ। ਅੰਦੋਲਨ ਦੇ ਦੌਰਾਨ ਦੱਸਦੀ ਕਿ ਇਲਜ਼ਾਮ ਲੱਗ ਰਹੇ ਸੀ ਕਿ ਉਹਨਾਂ ਨੂੰ ਬੋਰੇ ਦੇ ਵਿੱਚ ਪਾ ਕੇ ਲਿਜਾਇਆ ਗਿਆ, ਬੁਰੀ ਤਰੀਕੇ ਦੇ ਨਾਲ ਉਹਨਾਂ ਦੀ ਕੁੱਟਮਾਰ ਕੀਤੀ ਹੈ। ਜਿਸ ਤੋਂ ਬਾਅਦ ਪਰਿਵਾਰ ਲਗਾਤਾਰ ਗੁਹਾਰ ਲਗਾ ਰਿਹਾ ਸੀ ਕਿ ਉਹਨਾਂ ਦੇ ਪਰਿਵਾਰਿਕ ਜੀ ਕਿਸਾਨ ਪ੍ਰਿਤਪਾਲ ਸਿੰਘ ਨੂੰ ਵਾਪਸ ਪੰਜਾਬ ਲਿਆਂਦਾ ਜਾਵੇ। ਤਾਂ ਹੁਣ ਕਿਸਾਨ ਪ੍ਰਿਤਪਾਲ ਸਿੰਘ ਵਾਪਸ ਆਏ ਨੇ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਥੋੜਾ ਹੌਸਲਾ ਪਰਿਵਾਰਕ ਮੈਂਬਰਾਂ ਦਾ ਵਧਿਆ, ਹੋਰ ਥੋੜੀ ਟੈਨਸ਼ਨ ਉਹਨਾਂ ਦੀ ਘੱਟ ਹੋਈ ਹੈ ਪਰਿਵਾਰਕ ਮੈਂਬਰਾਂ ਦੀ, ਕਿਉਂਕਿ ਜਿੱਥੇ ਉਹ ਹਰਿਆਣਾ ਦੇ ਵਿੱਚ ਦਾਖਲ ਸੀ ਹਰ ਸਮੇਂ ਪਰਿਵਾਰਕ ਮੈਂਬਰ ਟੈਨਸ਼ਨ ਦੇ ਵਿੱਚ ਨਜ਼ਰ ਆ ਰਹੇ ਸੀ, ਪਰਿਵਾਰਕ ਮੈਂਬਰਾਂ ਨੂੰ ਕਾਫੀ ਪਰੇਸ਼ਾਨੀ ਹੋ ਰਹੀ ਸੀ। ਜਿਸ ਤੋਂ ਬਾਅਦ ਉਹਨਾਂ ਨੇ ਗੁਹਾਰ ਲਗਾਈ ਸੀ ਤੇ ਗੁਹਾਰ ਲਗਾਉਣ ਤੋਂ ਬਾਅਦ ਹੁਣ ਚੰਡੀਗੜ੍ਹ PGI ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ। ਉੱਥੇ ਦੱਸਦੀ ਕਿ ਦੇਰ ਰਾਤ ਚੰਡੀਗੜ੍ਹ PGI shift ਕੀਤਾ ਗਿਆ ਸੀ ਤੇ ਉਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਿਕਰਮ ਸਿੰਘ ਮਜੀਠੀਆ ਵੀ ਉੱਥੇ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਵੀ ਪਰਿਵਾਰ ਦੇ ਨਾਲ ਮੁਲਾਕਾਤ ਵੀ ਕੀਤੀ ਗਈ ਹੈ। ਪਰਿਵਾਰ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਦੇ ਵੱਲੋਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਵੀ ਜਿਹੜੀ ਹੈ ਸਾਂਝੀ ਕੀਤੀ ਗਈ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਪ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰ ਕੀ ਕੁਝ ਜਾਣਕਾਰੀ ਦੇ ਰਹੇ ਨੇ।
ਫਿਰ ਦੂਸਰਾ ਕੰਮ।
ਸੋ ਤੁਹਾਨੂੰ ਇਹ ਕਿ ਉਹ ਠੀਕ ਹੋ ਜਾਣ ਪੂਰੀ ਤਰ੍ਹਾਂ ਦੇ ਨਾਲ।
ਹਾਂ, ਪਹਿਲੇ ਠੀਕ ਹੋ ਜਾਣ।
ਕੀ ਕੀ ਸੱਟਾਂ ਲੱਗੀਆਂ ਹੈਗੀਆਂ ਨੇ, ਕੀ ਕੀ ਕੰਡੀਸ਼ਨ ਦੱਸੀ ਹੈ ਉੱਥੋਂ ਜਿੱਥੇ ਰੋਹਤਕ PGI ਦੇ ਵਿੱਚ ਸੀਗੇ?
ਸੱਟਾਂ ਸਿਰ ਤੇ ਲੱਗੀਆਂ ਨੇ, ਇੱਥੇ ਸਟਿਚਸ ਲੱਗੇ ਨੇ ਸਿਰ ਤੇ, ਔਰ ਆਹ ਚੀਜ਼ ਚਿਕਸ ਤੇ ਹਨਾ, ਆਹ ਵਾਲੇ ਆਹ ਚੀਜ਼ ਤੇ, ਠੀਕ ਹੈ। ਆਹ ਟਿੱਥ ਵਿੱਚੋਂ ਸਾਰਾ ਟੁੱਟ ਗਿਆ ਜਬਾੜਾ, ਠੀਕ ਹੈ। ਇੱਥੇ ਸਵੈਲਿੰਗ ਆਈ ਹੋਈ ਹੈ, ਇੱਥੇ ਨੋਜ਼ ਫ੍ਰੈਕਚਰ ਹੈ, ਠੀਕ ਹੈ, ਨੋਜ਼ ਵੀ ਫ੍ਰੈਕਚਰ ਹੈ। ਮਤਲਬ ਆਹ ਜਿਹੜਾ ਪੂਰਾ ਸੈਟਅਪ ਹੈ ਨਾ, ਹਿਲਾ ਹੁਆ ਹੈ।
ਮੈਮ, ਇੱਕ ਗੱਲ ਮੈਨੂੰ ਦੱਸੋ, ਤੁਹਾਡੀ ਗੱਲ ਹੋਈ ਹੋਏਗੀ ਪ੍ਰਿਤਪਾਲ ਹੁਣਾਂ ਨਾਲ, ਉਹਨਾਂ ਨੇ ਤੁਹਾਨੂੰ ਦੱਸਿਆ ਕਿ ਕਿੱਦਾਂ ਮਤਲਬ ਟਕਰਾਵ ਦੀ ਸਥਿਤੀ ਬਣੀ ਕਿਵੇਂ ਔਰ ਇੰਨੀਆਂ ਸੱਟਾਂ ਲੱਗੀਆਂ ਕਿਵੇਂ ਉਹਨਾਂ ਨੂੰ? ਕੋਈ ਇਦਾਂ ਦੀ ਵੀ ਗੱਲਬਾਤ ਹੋਈ ਇਸ ਬਾਰੇ ਵਿੱਚ?
ਨਹੀਂ, ਹਜੇ ਉਹ ਗੱਲ ਨਹੀਂ ਨਾ ਪ੍ਰੋਪਰ ਕਰ ਸਕਦੇ।
ਹਜੇ ਸਿਰਫ ਤੁਹਾਨੂੰ ਸੱਟਾਂ ਬਾਰੇ ਹੀ ਹੈਗਾ।
ਹਾਂਜੀ, ਹਾਂ, ਪ੍ਰੋਪਰ ਹੀ ਨਾ, ਹਾਂ ਚਲੋ, thank you ma'am.
ਜੀ।
ਹਾਂਜੀ, thank you sir, thank you.
ਜੀ, thank you so much.
Punjab 'ਚ ਸਾਨੂੰ ਟਰਸਟ ਜ਼ਿਆਦਾ ਸੀ।
ਮੈਂ ਕਹਿ ਥੱਲੇ ਕਰ
ਸਾਡਾ ਪੇਸ਼ੈਂਟ ਹੀ ਕਹਿ ਰਿਹਾ ਸੀ ਡੇ 1 ਤੋਂ ਵੀ ਮੈਂ ਪੰਜਾਬ 'ਚ ਜਾਣਾ ਹੈ, ਪੰਜਾਬ 'ਚ ਜਾਣਾ ਹੈ। ਅਸੀਂ ਵੀ ਉਹਨਾਂ ਦੇ ਨਾਲ ਹੀ ਸੀ।
ਇਹ ਜਿਸ ਦਿਨ ਜਿਹੜੀ ਪਤਾ ਕਦੋਂ ਲੱਗਿਆ ਜੀ ਇਹਦਾ ਵੀ ਉੱਥੇ ਉਸੇ ਦਿਨ ਪਤਾ ਲੱਗ ਗਿਆ ਸੀ ਵੀ ਲੈ ਕੇ ਗਏ ਨੇ?
ਵੀਰੇ, ਮਾਈਕ ਆਈਡੀਆ ਫੇਸ ਤੋਂ ਥੱਲੇ ਦਾ ਕਰ ਸਕਦੇ।
ਉਸਨੇ ਕੋਈ ਰਾਬਤਾ ਕਰਿਆ ਸੀ ਹਰਿਆਣਾ ਵਾਲਿਆਂ ਨੇ ਤੁਹਾਡੇ ਨਾਲ? ਜਾਣਕਾਰੀ ਉਹਨਾਂ ਨੇ ਦਿੱਤੀ ਤੁਹਾਨੂੰ?
ਦੇਖੋ, ਵੀਡੀਓਜ਼ ਦੇ ਵਿੱਚ ਭੈਣ ਜੀ ਇਹ ਚੱਲਦਾ ਪਿਆ ਸੀਗਾ ਕਿ ਉਹਨੂੰ ਟ੍ਰੀਟਮੈਂਟ ਜਿਹੜਾ ਹੈਗਾ ਬਿਲਕੁਲ ਮੁਕੰਮਲ ਤਰੀਕੇ ਦੇ ਨਾਲ ਨਹੀਂ ਦਿੱਤਾ ਜਾ ਰਿਹਾ ਸੀਗਾ ਪ੍ਰਿਤਪਾਲ ਨੂੰ। ਤੁਸੀਂ ਇਹਦੀ ਸ਼ਿਕਾਇਤ ਉੱਥੇ ਜੋ ਪ੍ਰਸ਼ਾਸਨ ਸੀਗਾ ਹਸਪਤਾਲ ਦਾ, ਉਹਨੂੰ ਕੀਤੀ?
ਕੈਮਰਾ
ਤੇ PGI ਆਇਆ, ਵੱਡਾ ਹਸਪਤਾਲ ਹੈਗਾ ਕਿ ਉਹ ਕਹਿੰਦੇ ਕਿ ਅਸੀਂ
ਦੀਦੀ, ਹੁਣ ਹੌਸਲਾ ਹੈ ਕਿ ਹੁਣ ਇੱਥੇ ਇਲਾਜ ਜਿਹੜਾ ਵਧੀਆ ਹੋਏਗਾ?
ਹੌਸਲਾ ਹੈ, ਕਿਉਂਕਿ ਹਮਾਰੇ ਜੋ ਪੇਸ਼ੈਂਟ ਥੇ ਨਾ, ਜਿਹੜੇ ਹਮਾਰੇ ਮੇਰੇ ਹਸਬੈਂਡ ਹੈ Pritpal Singh, ਉਹਨਾਂ ਨੂੰ ਇੱਥੇ ਟਰਸਟ ਸੀ। ਉਹ ਕਹਿੰਦੇ ਸੀ ਮੈਂ ਪੰਜਾਬ 'ਚ ਜਾਣਾ ਹੈ ਤੇ ਹਾਂ, ਹੁਣ ਸਾਨੂੰ ਵੀ ਹੌਸਲਾ ਹੋ ਗਿਆ ਇੱਥੇ ਆ ਕੇ।
ਤੁਹਾਡੀਆਂ ਅੱਖਾਂ ਦੇ ਸਾਹਮਣੇ ਰਹਿਣਗੇ, ਅੱਖਾਂ ਦੇ ਸਾਹਮਣੇ ਇਲਾਜ ਹੋਊਗਾ।
ਇਲਾਜ ਨਹੀਂ ਹੁੰਦਾ ਪਿਆ।
ਹੌਸਲਾ ਹੋ ਗਿਆ ਸਾਨੂੰ ਵੀ ਇੱਥੇ ਆ ਕੇ।
ਅੱਛਾ, ਜਦੋਂ ਇਹ ਪੂਰੀ ਘਟਨਾ ਹੁੰਦੀ ਹੈ ਉੱਥੇ ਉਸ ਸਮੇਂ ਲੰਗਰ ਦੇ ਕਿਹਾ ਜਾ ਰਿਹਾ ਸੇਵਾ ਨਿਭਾਉਣ ਗਏ ਹੋਏ ਸੀ ਪ੍ਰਿਤਪਾਲ ਉੱਥੇ ਖਨੌਰੀ ਬਾਰਡਰ ਤੇ?
ਹਾਂਜੀ।
ਲੰਗਰ ਦੀ ਸੇਵਾ ਦੇ ਲਈ ਗਏ ਹੋਏ ਸੀ।
ਉੱਥੇ ਜਿਵੇਂ ਅਸੀਂ ਕੋਰਟ ਦੇ
ਤੇ ਤੁਹਾਡੀ ਗੱਲਬਾਤ ਹੋਈ, ਉਹਨਾਂ ਨੇ ਦੱਸਿਆ ਕਿ ਕਿਵੇਂ ਕੀ ਆਖਿਰਕਾਰ ਹੋਇਆ ਕਿ
ਉਹ ਹਜੇ ਨਾ ਇੰਨੀ ਗੱਲਬਾਤ ਨਹੀਂ ਕਰ ਸਕਦੇ।
ਅੱਛਾ, ਹਲੇ ਕੋਈ
ਪਰ ਤੁਹਾਨੂੰ ਇਹ ਡਰ ਕਿਉਂ ਸੀ ਕਿ ਉੱਥੇ ਇਲਾਜ ਨਹੀਂ ਹੋ ਰਿਹਾ ਹੈਗਾ ਵਧੀਆ?
ਮੇਰੇ ਹਸਬੈਂਡ ਨੂੰ ਹੀ ਲੱਗ ਰਿਹਾ, ਹਾਂਜੀ, ਉਹਨਾਂ ਨੂੰ ਹੀ ਲੱਗ ਰਿਹਾ ਸੀ, ਪਰ ਸਾਨੂੰ ਵੀ ਉਹੀ ਲੱਗਿਆ ਵੀ ਜੋ ਉਹਨਾਂ ਨੂੰ ਸਹੀ ਲੱਗ ਰਿਹਾ, ਵੀ ਸਾਨੂੰ ਵੀ ਡਰ ਹੋ ਗਿਆ, ਪਤਾ ਨਹੀਂ ਕੀ ਹੋਏਗਾ।
ਸੋ ਹੁਣ ਤੁਸੀਂ ਸੰਤੁਸ਼ਟ ਹੋ? ਸੋ ਹੁਣ ਤੁਹਾਡਾ ਪਰਿਵਾਰ ਇੱਥੇ ਰਹੇਗਾ ਤਦ ਤੱਕ ਜਦ ਤੱਕ ਇਲਾਜ ਚੱਲੇਗਾ?
ਹਾਂ, ਬਿਲਕੁਲ।
ਜੀ, ਸੋ ਜਿਵੇਂ ਹੁਣ ਪੋਲੀਟੀਕਲੀ ਵੀ ਤੁਹਾਨੂੰ ਬਹੁਤ ਸਾਰੀਆਂ ਪਾਰਟੀਆਂ ਅਪਰੋਚ ਕਰ ਰਹੀਆਂ ਹੈਗੀਆਂ, ਤੁਹਾਨੂੰ ਕਿਹਾ ਜਾ ਰਿਹਾ ਹੈ ਕਿ ਨਾਲ ਖੜੇ ਹੈਗੇ ਆ, ਤੇ ਇਹ ਸਾਰਾ ਕੁਝ ਦੇਖ ਕੇ ਕਿੰਨਾ ਕੁ ਹੌਸਲਾ ਵਧਿਆ ਆ?
ਬਹੁਤ ਜ਼ਿਆਦਾ ਜੀ, ਸਭ ਦਾ ਬਹੁਤ ਸ਼ੁਕਰੀਆ, ਬਹੁਤ ਹੌਸਲਾ।
ਜੀ, ਵੈਸੇ ਕੀ ਕੰਮਕਾਰ ਕਰਦੇ ਸੀਗੇ ਪ੍ਰਿਤਪਾਲ ਜੀ? ਫਾਰਮਰ, ਕਿਸਾਨ ਹੀ ਸੀਗੇ। ਕਿਸਾਨੀ ਦੇ ਦਰਦ ਕਰਕੇ ਹੀ ਉੱਥੇ ਬਾਰਡਰ ਦੇ ਉੱਤੇ ਸੀਗੇ?
ਹਾਂਜੀ, ਹਾਂ, ਫਾਰਮਰ।
ਜੀ, ਤੇ ਕੀ ਕੀ ਸੇਵਾ ਕਰਦੇ ਸੀਗੇ ਉੱਥੇ ਜਾ ਕੇ ਜਾਂ ਕਿਵੇਂ ਧਰਨੇ ਦੇ ਵਿੱਚ ਸ਼ਾਮਿਲ ਸੀਗੇ?
ਲੰਗਰ ਦੀ ਸੇਵਾ ਕਰਦੇ ਸੀ, ਹਾਂਜੀ।
ਅੱਛਾ, ਲੰਗਰ ਦੀ ਸੇਵਾ ਕਰਦੇ ਸੀ ਔਰ ਉਸੇ ਦੇ ਦੌਰਾਨ ਹੀ ਉਹਨਾਂ ਨੂੰ ਉੱਥੋਂ ਉਠਾਇਆ ਗਿਆ ਸੀ?
ਹਾਂਜੀ, ਹਾਂ।
ਕੀ ਕਰਦੇ ਹੋ ਜੀ, ਕਿਆ ਜਿਵੇਂ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ?